ਕਰੀਏ ਤੇਰਾ ਕੌਣ ਵਿਚਾਰਾ ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਛੇ ਸ਼ੱਕਰ ਪਾਈ, ਕੁੜੀ ਦਾ ਲੂ ਬਟਾ, ਚਾਚਾ ਲਾਲ ਟਕਾ, ਚਾਚਾ ਤੀਰ ਚਲਾਏ, ਇੱਕ ਤੀਰ ਘਸ ਗਿਆ, ਗੋਪੀ ਭਾਈ ਆਪਣੀ ਮੋਟਰ ਲੈ ਕੇ ਨੱਠ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਸ਼ੁਰੂ ਹੁੰਦੀ ਹੈ ਬੱਚਿਆਂ ਤੋਂ ਜੋ ਸੁਣਾ ਕੇ ਹਟੇ ਲੋਹੜੀ ਦਾ ਗੀਤ। ਤੇ ਅੱਜ ਜਾਣਾ ਸੀ ਫੰਕਸ਼ਨ ਤੇ, ਤੇ ਮੈਨੂੰ ਕੋਈ ਕੱਪੜੇ ਨਹੀਂ ਲੱਭਦੇ ਪਏ ਹੈਗੇ ਆਪਣੀ ਅਲਮਾਰੀ ਦੇ ਵਿੱਚੋਂ। ਤੇ ਮੈਂ ਕੀਤਾ ਆਪਣੀ ਫਰੈਂਡ ਨੂੰ ਕਾਲ, ਮੈਂ ਕਿਹਾ ਮੇਰੇ ਸੂਟ ਪਸੰਦ ਕਰ, ਮੈਂ ਕਿਹੜਾ ਪਾ ਕੇ ਜਾਵਾਂ। ਤੇ ਉਹ ਆ ਗਈ ਤੇ ਉਹ ਕਹਿੰਦੀ ਮੈਂ ਤੇਰਾ ਸੂਟ ਪ੍ਰੈਸ ਕਰਦੀ ਆ, ਤੂੰ ਲੇਟ ਪਹਿਲਾਂ ਹੀ ਬਹੁਤ ਹੋ ਗਈ ਹੈ, ਤੂੰ ਜਾ ਜਲਦੀ ਜਲਦੀ ਆਪਣਾ ਮੂੰਹ ਧੋ ਕੇ ਆ, ਨਹਾਉਣਾ ਨਹੀਂ ਹੈਗਾ ਹੁਣ, ਠੰਡ ਬਹੁਤ ਆ। ਵੈਸੇ ਮੈਨੂੰ ਮੂੰਹ ਧੋਂਦੇ ਹੋਏ ਵੀ ਠੰਡ ਲੱਗਦੀ ਪਈ ਸੀ। ਤੇ ਮੇਰੀ ਫਰੈਂਡਾਂ ਜੋ ਸਾਰੀਆਂ ਆ ਗਈਆਂ ਸੀਗੀਆਂ ਘਰ, ਤੇ ਮੈਂ ਵੀ ਹੋ ਗਈ ਆ ਤਿਆਰ, ਕਿਉਂਕਿ ਅਸੀਂ ਸਾਰਿਆਂ ਨੇ ਇਕੱਠਿਆਂ ਨੇ ਜਾਣਾ ਆ।
ਚੱਲੀਏ, ਹੈਪੀ ਲੋਹੜੀ ਸਾਰਿਆਂ ਨੂੰ।
ਠੰਡ 'ਚ ਨਾ ਨਹਾਉਣਾ ਹੋਵੇ ਤਾਂ ਪਰਫਿਊਮ ਪਾ ਕੇ ਵੀ ਕੰਮ ਚੱਲ ਜਾਂਦਾ ਹੈ। ਤੇ ਉਸ ਤੋਂ ਬਾਅਦ ਮੇਰੀ ਫਰੈਂਡ ਦੇ ਆ ਗਏ ਸੀ ਬੱਚੇ ਤੇ ਨਾਲ ਸੀਗੀ ਮੰਨਤ। ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਦੀ ਕੈਪ ਕੂਪ ਸੈੱਟ ਕੀਤੀ ਉਹਨਾਂ ਨੇ ਵੀ, ਕਿਉਂਕਿ ਸਾਡੇ ਨਾਲ ਹੀ ਜਾਣਾ ਸੀਗਾ। ਇਹ ਦੋਵੇਂ ਜਣੀਆਂ ਪਹਿਲਾਂ ਗਈਆਂ ਹੋਈਆਂ ਸੀਗੀਆਂ ਲੋਹੜੀ ਮੰਗਣ। ਮੰਨਤ ਆ ਕੇ ਚੰਡੀਗੜ੍ਹੋਂ ਛੇਤੀ ਛੇਤੀ ਕਹਿੰਦੀ ਮੰਮਾ ਮੈਂ ਵੀ ਲੋਹੜੀ ਮੰਗਣ ਜਾਣਾ। ਮੈਂ ਕਿਹਾ ਜਾਓ। ਤੇ ਆਈਆਂ ਸੀਗੀਆਂ, ਇਹਨਾਂ ਦੇ ਦੁਬਾਰਾ ਸਿਰ ਤੇ ਕੈਪ ਕੂਪ ਦੇ ਕੇ ਇੱਕ ਇੱਕ ਜੈਕਟ ਹੋਰ ਪਾ ਕੇ ਤੇ ਫਿਰ ਅਸੀਂ ਚੱਲੇ ਘਰੋਂ। ਡੈਡੀ ਨੂੰ ਬੋਲ ਦਿੱਤਾ ਸੀ ਕਿ ਡੈਡੀ ਅਸੀਂ ਆ ਗਏ ਥੋੜ੍ਹੀ ਦੇਰ ਤੱਕ, ਦੋ ਤਿੰਨ ਜਣਿਆਂ ਤੇ ਜੋ ਘਰ ਜਾਣਾ ਸੀਗਾ। ਡੇਜ਼ੀ ਬੋਲਦਾ ਪਿਆ ਸੀ ਮੈਂ ਵੀ ਜਾਣਾ। ਮੈਂ ਕਿਹਾ ਨਹੀਂ ਨਹੀਂ ਡੇਜ਼ੀ ਤੂੰ ਬਿਲਕੁਲ ਨਹੀਂ ਜਾਣਾ।
सो गाइस, हम जा रहे हैं फंक्शन में।
ਤੇ ਡੈਡੀ ਬੋਲਦੇ ਪਏ ਸੀ ਮੈਂ ਵੀ ਆਪਣੇ ਯਾਰਾਂ ਦੋਸਤਾਂ ਦੇ ਨਾਲ ਪਾਰਟੀ ਰੱਖੀ ਹੈ, ਤੁਸੀਂ ਜਾ ਕੇ ਜਲਦੀ ਜਲਦੀ ਆ ਜਾਓ। ਮੈਂ ਕਿਹਾ ਡੈਡੀ ਬਸ ਸਾਨੂੰ ਇੱਕ ਡੇਢ ਘੰਟਾ ਹੀ ਲੱਗਣਾ, ਫਿਰ ਅਸੀਂ ਜਲਦੀ ਦੇਣੀ ਆ ਗਏ ਵਾਪਸ।
सो गाइस, हम जा रहे हैं फंक्शन में, बाहर बहुत अंधेरा है।
ਅੱਛਾ।
ਮਾਰੀ ਬਰਛੀ ਸੁੱਟ ਲਈ ਗਲਾਸੀ, ਖੱਟੀ ਲਿਆਂਦਾ ਗੱਡਾ, ਜਿਹੜਾ ਸਾਨੂੰ ਲੋਹੜੀ ਪਾਊ ਉਹ ਜਾਊਗਾ ਕੈਨੇਡਾ।
ਹਾਂਜੀ, ਜਿਹੜਾ ਸਾਨੂੰ ਲੋਹੜੀ ਪਾਊਗਾ ਉਹ ਜਾਊਗਾ ਕੈਨੇਡਾ। ਤੇ ਅਸੀਂ ਸਾਰੇ ਪਹੁੰਚ ਗਏ ਲੋਹੜੀ ਵਾਲਿਆਂ ਦੇ ਘਰ, ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਲੋਹੜੀ ਪਾਈ ਸੀਗੀ। ਤੇ ਮੈਂ ਮੇਰੀ ਫਰੈਂਡ ਸਾਰੇ ਜਣੀਆਂ ਸੀਗੀਆਂ। ਮੈਂ ਕਿਹਾ ਥੋੜ੍ਹਾ ਖਾਓ, ਅਸੀਂ ਹੋਰ ਘਰ ਵੀ ਜਾਣਾ, ਉੱਥੇ ਜਾ ਕੇ ਖਾ ਲਿਓ ਥੋੜ੍ਹਾ ਬਹੁਤਾ। ਇੰਨੇ ਨੂੰ ਉੱਥੇ ਆ ਗਏ ਸੀਗੇ ਅੰਕਲ ਜੋ ਬਾਜਾ ਵਜਾਉਂਦੇ ਪਏ ਸੀਗੇ। ਤੇ ਇੱਕ ਅੰਕਲ ਨੂੰ ਉਹਨਾਂ ਦਾ ਗਾਣਾ ਜੋ ਪਸੰਦ ਨਹੀਂ ਆਇਆ ਸੀਗਾ, ਉਹ ਕਹਿੰਦੇ ਮਿਊਜ਼ਿਕ ਚੇਂਜ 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 ਕਰੋ ਕਿ ਡਾਂਸ ਕਰਨਾ ਆ, ਮੈਂ ਥੋੜ੍ਹਾ ਨੱਚਣਾ, ਮਿਊਜ਼ਿਕ ਚੇਂਜ ਕਰ ਦਿੱਤਾ ਜਾਵੇ। ਤੇ ਮਿਊਜ਼ਿਕ ਚੇਂਜ ਕਰ ਦਿੱਤਾ ਹੈ, ਥੋੜ੍ਹਾ ਜਿਹਾ ਵਧੀਆ ਜਿਹਾ ਚੱਕਵਾਂ ਜਿਹਾ ਲਾ ਦਿੱਤਾ ਜੋ ਕਿ ਅੰਕਲ ਉਹਦੇ ਉੱਤੇ ਭੰਗੜਾ ਪਾਉਣ। ਤੇ ਅੰਕਲ ਨੇ ਆਪਣੇ ਸਟੈਪ ਕੀਤੇ। ਤੇ ਅੰਕਲ ਦਾ ਡਾਂਸ ਦੇਖਣ ਤੋਂ ਬਾਅਦ ਆਂਟੀ ਨੇ ਸਾਨੂੰ ਦਿੱਤਾ ਲਿਫਾਫੇ ਦੇ ਵਿੱਚ ਪਾ ਕੇ, ਪਤਾ ਨਹੀਂ ਕੀ ਪਾ ਕੇ ਦਿੱਤਾ ਸੀ, ਘਰ ਜਾ ਕੇ ਦੇਖਾਂਗੇ। ਤੇ ਮੈਂ ਸਾਰਿਆਂ ਨੂੰ ਕਿਹਾ ਆਪਣਾ ਲਿਫਾਫਾ ਇੱਦਾਂ ਉੱਤੇ ਨੂੰ ਕਰਕੇ ਦਿਖਾਓ, ਕੀ ਪਤਾ ਮੈਨੂੰ ਘੱਟ ਪਾਤਾ ਹੋਵੇ। ਤੇ ਉਸ ਤੋਂ ਬਾਅਦ ਹਨੇਰਾ ਬਹੁਤ ਸੀਗਾ ਤੇ ਅਸੀਂ ਚੱਲ ਗਏ ਦੂਜੇ ਘਰ, ਇੱਕ ਜਗ੍ਹਾ ਹੋਰ ਜਾਣਾ ਸੀ। ਉੱਥੇ ਮਿਲੀ ਮੈਨੂੰ ਬੱਚੀ ਛੋਟੀ ਜਿਹੀ, ਉਹਨੇ ਮੈਨੂੰ ਆ ਕੇ ਪਹਿਲਾਂ ਜੱਫੀ ਪਾ ਲਈ, ਕਹਿੰਦੀ ਦੀਦੀ ਮੈਂ ਤੁਹਾਡੀ ਸਾਰੀ ਵੀਡੀਓ ਦੇਖਦੀ ਹੁੰਦੀ ਹਾਂ।
ਮੇਰੀ ਵੀ ਇਹ- ਇਹਨੇ ਵੀ ਕਿਹਾ, ਇਹਨੇ ਕਿਹਾ ਸੀਗਾ ਕਿ ਮੇਰਾ ਮੇਰਾ ਨਾਮ ਹੈਗਾ Gopi longia ਤੇ ਮੇਰਾ ਨਾਮ ਹੈਗਾ ਮੰਨਤ ਲੌਂਗੀਆ। ਹੈਲੋ।
ਤੇ ਫਿਰ ਅਸੀਂ ਗਏ ਦੂਜੀ ਸਾਈਡ, ਜਿੱਥੇ ਫੇਰ ਦੁਬਾਰਾ ਇੱਕ ਬੱਚੇ ਦੀ ਲੋਹੜੀ ਪਾਈ ਹੋਈ ਸੀਗੀ। ਤੇ ਅਸੀਂ ਹੁਣ ਪਹਿਲਾਂ ਜਾ ਕੇ ਸਾਰਿਆਂ ਨੂੰ ਹਾਈ ਹੈਲੋ ਕੀਤੀ, ਸਤਿ ਸ਼੍ਰੀ ਅਕਾਲ ਕੀਤਾ, ਆਂਟੀ ਹੁਣੀ ਸੀ ਸਭ ਨੂੰ ਬੁਲਾਏ। ਤੇ ਫਿਰ ਅਸੀਂ ਬਹਿ ਗਏ ਕੁਰਸੀ ਦੇ ਉੱਤੇ ਅੱਗ ਸੇਕਣ ਦੇ ਲਈ। ਤੇ ਸੁਣਦੀ ਪਈ ਸੀਗੀ ਸਾਰਿਆਂ ਦੀਆਂ ਗੱਲਾਂ, ਚੁਗਲੀਆਂ ਨਹੀਂ ਕਰਦੇ ਪਏ ਸੀ, ਸਿਰਫ ਗੱਲਾਂ ਕਰਦੇ ਪਏ ਸੀ। ਜ਼ਿਆਦਾਤਰ ਚੁਗਲੀਆਂ ਹੀ ਹੁੰਦੀਆਂ ਜਦੋਂ ਇੰਨਾ ਟੋਲਾ ਬਹਿੰਦਾ, ਪਰ ਨਹੀਂ, ਅਸੀਂ ਚੁਗਲੀ ਵਾਲਿਆਂ ਤੋਂ ਦੋ ਫੀਟ ਦੂਰ ਹੀ ਬਹਿੰਦੇ ਹੁੰਦੇ ਆ। ਇੱਥੇ ਸਿਰਫ ਗੱਲਾਂ ਹੀ ਹੁੰਦੀਆਂ ਪਈਆਂ ਸੀ। ਤੇ ਮੈਂ ਮੈਨੂੰ ਦਿੱਤਾ ਥਾਲ, ਮੂੰਗਫਲੀ ਜੋ ਰੇੜੀਆਂ ਸੀਗੀਆਂ ਉਹਦੇ ਵਿੱਚ ਮੈਂ ਚੂਪ ਕੇ ਖਾਧੀ ਆ। ਮੈਂ ਕਿਹਾ ਨਹੀਂ, ਇੱਕ ਦੋ ਹੀ ਖਾਣੀ ਆ, ਬਾਅਦ ਦੇ ਵਿੱਚ ਢਿੱਡ ਦੁਖਣ ਲੱਗ ਜਾਂਦਾ, ਖੰਘ ਵੀ ਹੋ ਜਾਂਦੀ ਆ, ਇਸ ਕਰਕੇ ਥੋੜ੍ਹਾ ਖਾਓ। ਤੇ ਇੰਨਾ ਤੁਸੀਂ ਸਾਰੇ ਸੇਕੋ ਅੱਗ, ਵੀਡੀਓ ਹੁੰਦੀ ਆ ਖਤਮ। ਤੇ ਮੈਂ ਤੇ ਮੇਰੇ ਫਰੈਂਡ ਤਾਂ ਬਿਨਾਂ ਗੱਲੋਂ ਹੀ ਹੱਸਦੇ ਰਹਿੰਦੇ। ਅਗਲੀ ਵੀਡੀਓ 'ਚ ਫੇਰ ਤੁਹਾਨੂੰ ਮਿਲਾਂਗੇ ਇਦਾਂ ਹੀ।